ਸੁਸੂ ਕੀਤਾ ਪਿਆ ਖਾ ਕੇ ਨੇ।
ਹਾਂ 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 ਯੂਵੀ ਦੇ ਨਸ਼ੇ, ਯੂਵੀ ਨਸ਼ੇ।
ਹਾਂ, ਇਹ ਵੀ ਨਸ਼ੇ ਕਰਾਂਦਾ ਵਾ।
ਹੂੰ, ਆਹਾ ਹਾਂ ਵੇ ਮਜੇ ਮਜੇ ਆ ਇੱਥੇ।
ਹਾਏ ਹਾਏ, ਕੁਛ ਵੀ ਹੁੰਦਾ ਪਿਆ ਉਹ ਵੀ।
ਹੂੰ।
Hello guys. Hello guys, channel YouTube subscribe back ਕਰ ਬੈਕ ਕਰੇ।
ਓਕੇ, ਠੀਕ ਹੈ, ਬੈਲ ਬੈਲ ਆਈਕਨ ਕਰ ਦੇਣਗੇ।
ਬਾਏ।
ਚਲੋ ਠੀਕ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੋਲ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿ ਅੱਜ ਅਸੀਂ ਬਣਾ ਲੱਗੇ ਆ ਆਲੂ ਵਾਲੇ ਪਰੌਂਠੇ। ਦੇਖੋ ਕੀ,
ਅੱਜ ਬਣਾਏ ਆਲੂ ਪਰੌਂਠੇ।
ਤੇ ਅੱਜ ਹੈ ਸੰਡੇ, ਏਕਮ ਦੀ ਛੁੱਟੀ ਛੁੱਟੀ ਛੁੱਟੀ, ਹਨਾ ਏਕਮ?
ਅੱਜ ਮੈਂ ਜੰਦੇ ਹੈ ਛੁੱਟੀ।
ਅੱਜ ਮੇਰੀ ਛੁੱਟੀ ਹੈ।
ਰਿਪੀਟ ਕਰੀਏ ਨਾ, ਅੱਜ ਸੰਡੇ ਅਸੀਂ ਲੱਗੇ ਆਲੂ ਪਰੌਂਠੇ ਬਣਾਉਣ ਤੇ ਨਾਲ ਖਾਵਾਂਗੇ ਦਹੀਂ ਦੇ ਨਾਲ।
ਮੈਂ ਮੈਂ ਸਾਇਆ ਕੀਤੀ ਚੰਨੂ।
ਤੇ ਨਾਲੇ ਹੁਣ ਬਣਾ ਕੇ ਖਵਾਉਂਦੇ, ਨਾਮ ਲੈ ਰਿਹਾ ਕਿਸੇ ਹੋਰ ਦਾ।
ਓਏ ਚੰਨੂ।
ਆ ਦੇਖੋ,
ਓਏ ਓਏ, ਚੰਨੋ ਕੀ ਹੁੰਦਾ? ਕੁੱਤਾ।
ਇਹ ਕੱਲ ਨਹੀਂ ਆਂਦੀ
ਸੌਰੀ ਕਰ, ਸੌਰੀ ਕਰ।
ਜਿਵੇਂ ਫਰੈਂਡ ਹੁੰਦੀ ਹੁੰਦੀ ਚੰਨੂ ਚੰਨੂ।
ਮੰਮਾ ਮੁਝੇ, ਮੰਮਾ ਮੁਝੇ ਮਾਰਕੀਟ ਜਾਣੇ।
ਚੰਨੋ ਆਂਟੀ ਨੂੰ ਕਹੂਗਾ ਚੰਨੋ।
ਦੇ ਦਿੰਦੇ, ਦੇ ਦਿੰਦੇ ਬੇਟਾ, ਦੇ ਦਿੰਦੇ।
ਓਏ ਮਾਰਕੀਟ।
ਇਹ ਕਹਿੰਦੇ ਪਾਪਾ ਰੋਜ਼ ਹੀ ਸ਼ੁਰੂਆਤ ਆਪਣੇ ਦਿਨ ਦੀ ਇੱਥੋਂ ਹੀ ਕਰਦੇ ਨੇ, ਨਹਾ ਧੋ ਕੇ ਇਹਨਾਂ ਨੇ ਜੋਤ ਲਗਾਣੀ ਲਗਾਣੀ ਹੁੰਦੀ ਹੈ, ਹਨਾ?
ਚੰਨੂ। ਆਂਟੀ।
ਇਹ ਵੀ ਬਹੁਤ
ਹੂੰ।
ਆਂਟੀ।
ਵਧੀਆ ਗੱਲ ਹੈ, ਲਗਾਣੀ ਚਾਹੀਦੀ ਵੈਸੇ ਰੋਜ਼ ਹੀ।
ਨਾ ਥੋੜੀ ਹੁੰਦਾ ਵਾ, ਫੋਟੋ ਥੋੜੀ ਚੱਕੀ ਦੀ ਬਾਬਾ ਜੀ
ਬਸ ਜਦੋਂ ਜੋਤ ਲਗਾਣੀ ਉਸ
ਨਾਨਾ।
ਹੈ।
ਟਾਈਮ ਇਹਨੇ ਹੀ ਆ ਜਾਣਾ ਹੈ, ਦੇਸੀ ਘਿਓ ਖਾਂਦਾ।
ਮੁਝੇ ਕਿਉਂ?
ਐ ਨਹੀਂ ਖਾਣਾ, ਦੂਸਰਾ ਦਊਂਗੀ ਤੁਹਾਨੂੰ ਮੈਂ।
ਜੋ ਨਹੀਂ ਖਾਣਾ ਹੋਰ ਮੰਮਾ ਦੇ ਦਿੰਦੇ, ਖੜ ਜਾ, ਵੇਟ ਕਰ।
ਪਹਿਲਾਂ ਜੈ ਕਰੋ
ਮੰਮਾ ਹੋਰ ਕੋਈ ਘਿਓ ਦੇਣਗੇ।
ਇੱਧਰ ਇੱਧਰ ਇੱਧਰ।
ਨਾ ਇੱਕ ਨਾ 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 ਨਾ, ਉਹ ਫੂਕਾ ਕਦੋਂ ਮਾਰੀ ਜਾਂਦਾ?
ਇੱਕ ਵਾ ਹੱਥ ਜੋੜ ਕੇ ਜੈ ਕਰੀਦੀਆਂ ਹੁੰਦੀਆਂ ਵਾ ਇੱਥੇ।
ਇਹ ਦੇਖੋ ਰਾਣੀ ਚਾਚੀ। ਸਤਨਾਮ ਵਾਹਿਗੁਰੂ ਧੰਨ ਬਾਬ ਜੀ ਸਿੰਘ ਬਾਬ ਜੀ ਮੋਰ ਕੈ।
ਸ਼ਾਰਟ ਫਾਰਮ ਜੀ ਬੋਲ।
ਬਾਬਾ ਜੀ, ਮੁਝੇ ਸਾਰਾ ਮੇਰੀ ਕਹਿਓ।
ਕਾਕੇ ਦਾ ਨਹੀਂ ਕੁਝ ਕਹਿਣਾ।
ਕਾਕਾ ਜੀ, ਬਾਬਾ, ਮੁਝੇ ਕਾਕੀ ਟੀਚਰ ਕੇ ਕੋ।
ਹੂੰ, ਐਸੇ ਨਹੀਂ ਬੇਟਾ।
ਓਏ ਓਏ,
ਜੈ ਬਾਬਾ ਜੀ।
ਉਧਰ ਉਧਰ ਵੀ ਬਾਬਾ ਜੀ ਨੂੰ ਕਰੋ, ਉਧਰ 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 ਬਾਬਾ ਜੀ।
ਨਹੀਂ, ਪਾਪਾ ਤੇਰੇ ਬਾਬਾ ਜੀ ਹੈ,
ਰੋਈ ਨਾ ਕਰ, ਛੱਡ ਦੇ,
ਇਹਨੇ ਪਾਪਾ ਨੂੰ ਵੀ ਜੈ ਕਰਦਾ ਵੇ।
ਛੱਡ ਦੇ।
ਪਰ ਮੈਂ ਕੀ ਕਰਤਾ?
ਮਾਂ ਇਹਦੀ ਸਬਜ਼ੀ ਰੋਟੀ ਤਿਆਰ ਕਰੀ ਜਾਂਦੀ ਤੇ ਇਹ ਕਹਿੰਦਾ ਮੈਂ ਪੰਖਾ ਸਾਫ਼ ਕਰਨਾ। ਓਏ, ਪੰਖੇ ਸਾਫ਼ ਕਰਨੇ ਆ,
हाँ।
ਮੈਂ ਪਾਪਾ ਸੰਡੇ ਕੋਈ ਘਰ ਦਾ ਕੰਮ ਕਰ ਲਾਂ ਮੈਂ।
पापा, आज संडे है, आज काम करना।
ਮੈਂ ਜਾਊਂ, ਮੈਂ ਜਾਊਂ, ਐਂਡ ਛੁੱਟੀ ਕਰਦੀ ਫਿਰ ਅਸੀਂ।
ਅੱਜ ਕੰਮ ਕਰਨਾ
हाँ।
ਕਿਤਾ?
ਤੈਨੂੰ ਪੈਸੇ ਦੇ ਦਿਆ ਫਿਰ।
ਆਲੂ ਇੰਨੇ ਮੈਂ ਗਰਮ ਸੀ ਨਾ ਤੇ ਮੈਸ਼ ਨਹੀਂ ਹੋ ਰਿਹਾ ਹੱਥ ਨਾਲ, ਉਹਨੂੰ ਇਹ ਜੁਗਾੜ ਫੜਿਆ ਵਾ ਹੁਣ ਜਿੱਦਾਂ ਰੋਟੀ ਸੇਕੀ ਦੀ ਹੁੰਦੀ ਹੈ।
ਇਹ ਕੀ ਹੈ?
ਇਹਨਾਂ ਰੋਟੀਆਂ ਸੇਕਦੇ ਆ।
ਅੱਛਾ।
ਤੇ ਮੈਂ ਸੋਚਦੀ ਵੀ ਹੁੰਦੀ ਮੈਸ਼ ਕਰਦਾ, ਆਲੂ ਬਹੁਤ ਜ਼ਿਆਦਾ ਗਰਮ ਹੈ। ਰੋਟੀ ਰੋਕ ਕੇ ਬਣਾਵਾਂਗੀ ਮੈਂ, ਠੀਕ ਹੈ? ਹੱਥ ਸੜ ਜਾਣੇ ਮੇਰੇ।
ਓਕੇ ਓਕੇ।
ਮੈਸ਼ ਕਰਕੇ ਰੱਖ ਦਿੰਦੇ, ਠੰਡੇ ਹੋ ਜਾਣਗੇ ਨਾ ਫਿਰ।
ਹੂੰ।
ਤੇ ਸੁੱਕੀ ਮੇਥੀ ਥੋੜੀ ਜਿਹੀ ਫਲੇਵਰ, ਕਿਉਂਕਿ ਖੁਸ਼ਬੂ ਬਹੁਤ ਸੋਹਣੀ ਆਊਗੀ। ਪਰੌਂਠਾ ਮੇਰਾ ਬਣ ਗਿਆ ਵਾ ਤੇ ਦਹੀਂ ਨਾਲ ਦਵਾਂਗੇ ਤੇ ਇਹਨਾਂ ਟੇਸਟ ਦੇਖਦੇ ਆ ਲੂਣ ਮਿਰਚ ਬਿਲਕੁਲ ਸਹੀ ਹੈ ਕਿ ਨਹੀਂ ਸਹੀ ਹੈ। ਇਹ ਲੋ।
ਓ ਵਾਓ, ਟੇਸਟੀ ਟੇਸਟੀ ਲੱਗ ਰਹੀ ਹੈ।
ਅੱਜ ਸੰਡੇ ਕੁਝ ਸਪੈਸ਼ਲ ਹੈਵੀ ਹੈਵੀ ਬ੍ਰੇਕਫਾਸਟ।
ਹਾਂ।
ਹੁਣ ਏਕਮ ਨੂੰ ਤਾਂ ਮੈਂ ਨਵਾ ਦਿੱਤਾ ਵਾ, ਹੁਣ ਕੱਲਾ ਰਹਿ ਗਿਆ ਯੁਵਰਾਜ ਦੀ ਮਾਲਸ਼ ਕਰਾਂਗੇ ਤੇ ਫਿਰ ਨਵਾਵਾਂਗੇ ਇਹਨੂੰ, ਹਨਾ ਏਕਮ?
ਹਾਂ।
ਹੁਣ ਕੁਝ ਖਵਾ ਦਈਏ, ਅੱਜ ਸੰਡੇ ਸਕੂਲ ਨਹੀਂ ਜਾਣਾ ਇਹਨੇ। ਆ ਜਾ ਬੇਟਾ, ਕੀ ਲਾ ਕੇ ਦਵਾਂ? ਸਰਾਣ ਲੈ ਕੇ ਉੱਥੇ ਬਹਿ ਜਾ।
Hello guys. Hello guys, channel YouTube subscribe, back, back, back.
Okay ਠੀਕ ਹੈ, ਵੈਲ ਵੈਲ ਲਾਈਕ ਕਰ ਦੇਣਗੇ।
Bye bye.
ਚਲੋ ਠੀਕ ਹੈ। ਤੁਮ ਕੀ ਬਣਾ ਲਗਾ ਹੁਣ? ਹੁਣ ਆਪਣੇ ਵਾਸਤੇ ਕੁਝ ਕੜਾਹ ਬਣਾਉਣਾ ਕਿ ਕੜਾਹ ਹੀ ਖਾਣਾ ਇਹਨੇ।
Clear.
ਠਹਿਰ ਤੇ ਮੈਂ ਬਣਾ ਦਿੰਦੀ ਆ, ਰੁਕ ਜਾ। ਖਾਣੀ ਹਾਂ ਐ ਇੰਨੇ ਕੁ ਖਾਂਦੇ ਹੁੰਦੇ, ਬਾਕੀ ਕੜਾਹ ਚ ਪਾਣਾ ਪੁੱਤ।
Mama, saya tu. Saya tu, saya tu, saya tu.
ਮੈਂ ਬਣਾਉਣਾ ਵੀ ਨਹੀਂ ਤੇਰਾ ਕੜਾਹ, ਮੈਨੂੰ ਨਾ ਪਈ ਫਿਰ। ਲੈ ਵਿੱਚ ਹੀ ਪਾਣਾ ਹੁਣ ਆਪਣੇ ਵਾਸਤੇ ਕੁਛ ਵੀ ਹੋਵੇ, ਭਾਵੇਂ ਪਰੌਂਠੀ ਹੋਵੇ, ਭਾਵੇਂ ਕੁਛ ਵੀ ਹੋਵੇ, ਇਹਨੇ ਆਪਣੇ ਪਰੇ ਹੋ ਜਾ ਹੁਣ, ਪਾਣੀ ਉੱਡੂਗਾ ਪਿੱਛੇ, ਉਹ ਉੱਡੂਗਾ। ਮੂੰਹ ਪਰੇ ਕਰ ਲੈ, ਮੂੰਹ ਪਰੇ ਕਰ ਲੈ। ਮੈਂ ਕਹੀ ਵੀ ਜਾਂਦੀ ਮੂੰਹ ਪਰੇ ਕਰ ਲੈ। ਹੌਲੀ ਓਏ, ਹੌਲੀ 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 ਹੌਲੀ।
Mama, Mary.
ਮੈਂ ਅਗਲਾ ਸਾਰੀ ਕੁਕਿੰਗ ਕਰਨੀ ਹੈ ਇਹਨੇ। ਫਾਈਨਲੀ ਮੈਂ ਹੋ ਗਈ ਰੈਡੀ ਤੇ ਹੁਣ ਨਾ ਬਸ ਕੱਲਾ ਯੁਵਰਾਜ ਰਹਿ ਗਿਆ ਨਹਾਉਣ ਨੂੰ। ਉਹਨੂੰ ਮਾਲਿਸ਼ ਕਰਕੇ ਸਵਾਇਆ ਹੋਇਆ ਵੈ ਤੇ ਏਕਮ ਨਹਾ ਧੋ ਲਿਆ ਵਾ, ਖਾ ਪੀ ਲਿਆ। ਹੁਣ ਉਹ ਮਸਤੀ ਕਰੀ ਜਾਂਦਾ ਪਿਆ ਘਰ 'ਚ ਕਿਉਂਕਿ ਸਭ ਛੁੱਟੀ ਹੈ, ਅੱਜ ਸੰਡੇ ਆ। ਤੇ ਹੁਣ ਮੈਂ ਦੇਖਦੀ ਆ ਸਬਜ਼ੀ ਕਿਹੜੀ ਪਈ ਹੈ, ਦਾਲ ਬਣਾਈਏ ਕਿ ਸਬਜ਼ੀ ਬਣਾਈਏ, ਕਿਉਂਕਿ ਇਹਨਾਂ ਨੇ ਵੀ ਜਲਦੀ ਆ ਜਾਣਾ ਰੋਟੀ ਖਾਣ ਵਾਸਤੇ। ਟਾਈਮ ਵੀ ਹੋਇਆ ਪਿਆ ਬਹੁਤ ਜ਼ਿਆਦਾ। ਦੇਖਦੀ ਆ ਕੀ ਪਿਆ ਵਾ, ਕੀ ਬਣਾਈਏ ਆਪਾਂ, ਤੇ ਤੁਹਾਨੂੰ ਵੀ ਦਿਖਾਉਂਦੇ ਆ ਕਿ ਮੈਂ ਕੀ ਬਣਾ ਰਹੀ ਹਾਂ ਤੇ ਕਿੱਦਾਂ ਬਣਾਵਾਂਗੀ ਸਬਜ਼ੀ ਜਾਂ ਕੋਈ ਦਾਲ ਵਗੈਰਾ ਕੁਝ ਵੀ ਹੋ, ਤੁਹਾਨੂੰ ਜ਼ਰੂਰ ਦਿਖਾਵਾਂਗੀ। ਜੀ ਤੇ ਕਰਤੀ ਸ਼ਲਗਮ ਦੀ। ਹੁਣ ਪਿਆਜ਼ ਟਮਾਟਰ ਦਾ ਤੜਕਾ ਲਾਈਏ, ਫਟਾਫਟ ਬਣਾਈਏ ਕਿਉਂਕਿ ਯੁਵਰਾਜ ਉੱਠ ਗਿਆ ਵਾ। ਤੇ ਹਰੀ ਮਿਰਚ ਬਸ ਇਹੀ ਕੁਛ ਹੀ ਪਾਣਾ ਮੈਂ, ਜ਼ਿਆਦਾ ਕੁਛ ਨਹੀਂ ਪਾਣਾ। ਤੇ ਹੁਣ ਤੜਕਾ ਲਗਾ ਕੇ ਸਬਜ਼ੀ ਬਣਾ ਲਾਂਗੇ। ਤੇ ਇੱਧਰ ਬੈਠਾ ਹੈ ਮੇਰਾ ਛੋਟੂ ਜਿਹਾ, ਮਾਲਸ਼ ਕਰ ਦਿੱਤੀ ਸੀ ਆਂਦੀ। ਠੀਕ ਹੈ, ਮੈਂ ਸਬਜ਼ੀ ਬਣਾ ਫਿਰ ਨਾਈ ਨਾਈ ਕਰ ਦੇ। ਓਕੇ, ਇਹ ਲੋ।
ਯੂਵੀ ਤੇ ਨਹਾ ਧੋ ਕੇ ਹੋ ਗਿਆ ਫ੍ਰੀ, ਹਨਾ ਕਾਕੇ? ਨਹਾ ਲਿਆ? ਹੂੰ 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 ਬਸ ਹੁਣ ਨਹਾਓ, ਨਹਾ ਕੇ ਨੇ ਹੁਣ ਸੌਣਾ ਹੀ ਆ ਬਸ। ਹਾਂ ਪੁੱਤ। ਹੁਣ ਏਕਮ ਦੇ ਪਾਪਾ ਆ ਗਏ ਨੇ, ਸਬਜ਼ੀ ਰੋਟੀ ਰੈਡੀ। ਹੁਣ ਦੇਖ ਕੇ ਆਉਂਦੇ ਇਹਨਾਂ ਨੂੰ, ਟੇਸਟ ਕਰਾਉਂਦੇ। ਇਹ ਤੇ ਰਾਤ ਦੀ ਸਬਜ਼ੀ ਪਨੀਰ ਦੀ।
ਆਹਾ ਆਹਾ ਹਾਂ, ਯੂਵੀ ਦੇ ਨਸ਼ੇ, ਯੂਵੀ ਨਸ਼ੇ।
ਇਹ ਕੀ ਕਰ ਰਹੇ ਹੋ? ਉਹਨੇ ਸੁਸੂ ਕੀਤਾ ਪਿਆ ਖਾ ਕੇ ਨੇ। ਹਾਂ, ਇਹ ਵੀ ਨਸ਼ੇ ਕਰਾਉਂਦਾ ਵਾ।
ਹੂੰ, ਆਹਾ ਹਾ, ਵੇ ਮਜੇ ਮਜੇ ਆ ਇੱਥੇ।
ਹਾਏ ਹਾਏ, ਕੁਛ ਵੀ ਹੁੰਦਾ ਪਿਆ ਉਹ ਵੀ।
ਹੂੰ
ਚਲੋ ਉਹਨੇ ਨਿੱਕਰ ਉਤਾਰਨ ਨਾਲੇ ਸੁਸੂ ਕਰ ਲਿਆ ਨੇ।
ਬੁਕੜਾ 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 ਬੁਕੜਾ।
ਰੋਟੀ ਖਾ ਲਓ।
ਚਲੋ ਚੂਚੀ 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 ਚੂਚੀ, ਲੈ ਬਹਿ ਜਾ ਬਹਿ ਜਾ ਬਹਿ ਜਾ।
ਖਾਓ ਤੁਸੀਂ, ਠੀਕ ਹੈ? ਮੈਂ ਹੋਰ ਲੈ ਕੇ ਆਉਂਦੀ ਹਾਂ। ਉਹ ਲੈ ਮੈਂ ਹੁਣੇ ਉਠਾ ਹੀ ਦੋ ਬਸ।
ਆ ਲੈ।
ਦੁਪਹਿਰ ਨੂੰ ਤੁਸੀਂ ਸੋ ਗਏ ਸੀਗੇ ਰੋਟੀ ਖਾ ਕੇ, ਇਹ ਵੀ ਖਾ ਕੇ ਚਲੇ ਗਏ ਸੀ ਕੰਮ ਤੇ। ਤੇ ਹੁਣ ਸ਼ਾਮ ਹੋ ਗਈ ਹੈ, ਚਾਹ ਮੈਂ ਪੀ ਲਈ ਸੀਗੀ ਤੇ ਹੁਣ ਇਹ ਤੇ ਏਕਮ ਉੱਠ ਗਿਆ ਸੀਗਾ। ਇਹ ਹੁਣ ਫੋਨ ਦੇਖਦਾ ਪਿਆ ਕਿਉਂਕਿ ਇਹ ਸ਼ਰਾਰਤ ਕਰ ਰਿਹਾ ਸੀਗਾ, ਇਸ ਕਰਕੇ ਮੈਂ ਫੋਨ ਦੇ ਕੇ ਬਿਠਾਇਆ ਕਿ ਬਹਿ ਜਾ ਪੁੱਤ, ਮੈਨੂੰ ਕੰਮ ਕਰ ਲੈਣ ਦੇ। ਤੇ ਇਹਨੂੰ ਮੈਂ ਦੁਬਾਰਾ ਸਵਾਤਾ ਵੈ ਤੇ ਮੈਨੂੰ ਕੁਝ ਹੋਰ ਲੱਭਿਆ ਨਹੀਂ, ਮੈਂ ਟਾਵਲ ਹੀ ਦੇ ਦਿੱਤਾ ਧੋਤਾ ਹੋਇਆ ਇਹਦੇ ਉੱਪਰ। ਤੇ ਹੁਣ ਮੈਂ ਕਰਨ ਲੱਗੀ ਸੀਗੀ ਕੱਪੜੇ ਤੈਅ, ਬਹੁਤ ਜ਼ਿਆਦਾ ਕੱਪੜੇ ਹੋਏ ਪਏ ਨੇ, ਬਹੁਤ ਜ਼ਿਆਦਾ ਕੱਪੜੇ ਹੋਏ ਪਏ ਆ। ਹਲੇ ਅੱਧੇ ਬਾਹਰ ਪਏ ਆ ਸਟੈਂਡ ਤੇ। ਇਹ ਮੈਂ ਥੋੜੇ ਜਿਹੇ ਆਪਣੇ ਵੱਡੇ ਸਾਰੇ ਕਰਨ ਲੱਗੀ ਆ, ਬੱਚਿਆਂ ਦੇ ਸਾਰੇ ਪਏ ਨੇ ਬਾਹਰ ਸਟੈਂਡ ਤੇ। ਹੁਣ ਹੁਣ ਦੇਖਦੇ ਆ ਕੀ ਲੈ ਕੇ ਆਉਂਦੇ ਆ ਤੇ ਫਿਰ ਉਸ ਹਿਸਾਬ ਨਾਲ ਰਾਤ ਦੀ ਰੋਟੀ ਖਾਵਾਂਗੇ ਜਾਂ ਜ਼ਿਆਦਾ ਖਾਵਾਂਗੇ ਜਾਂ ਥੋੜਾ ਖਾਵਾਂਗੇ, ਕਿਉਂਕਿ ਰਾਤ ਦੀ ਰੋਟੀ ਵੀ ਖਾਣੀ ਜ਼ਰੂਰੀ ਆ ਨਾ, ਫਿਰ ਭੁੱਖ ਜ਼ਿਆਦਾ ਲੱਗਦੀ ਹੈ ਕਿਉਂਕਿ ਕਾਕਾ ਹਲੇ ਫੀਡ ਲੈਂਦਾ ਨਾ, ਇਸ ਕਰਕੇ। ਕਾਕੇ ਸੁੱਤਾ ਪਿਆ ਹਲੇ। ਇਹ ਕੀ ਲੈ ਕੇ ਆ ਗਏ?
ਚੀਜ਼ ਚਿੱਲੀ ਮਨਚੂਰੀਅਨ, ਭੁੱਖ ਬੜੀ ਲੱਗੀ ਮੈਨੂੰ ਤੇ ਖਾ ਲਈਏ ਜਲਦੀ ਜਲਦੀ।
ਓ ਅੱਜ ਅਸੀਂ ਬਹਿ ਕੇ ਖਾਵਾਂਗੇ। ਤੂੰ ਵੀ ਖਾਣਾ?
ਇੱਕ ਦੰਦ ਕੱਢੀ ਦਾ, ਇੱਕ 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 ਦੰਦ ਕੱਢੀ।
ਤੂੰ ਕਹਾਂ ਆ? ਤੂੰ ਕਹਾਂ ਆ? ਤੂੰ ਨਹੀਂ ਖਾਣਾ?
ਨਾ ਨਾ, ਲਿਮਕਾ ਪੀ ਲਾ ਦਾ, ਹਰਕਤਾਂ ਨਾ ਕਰ ਪੁੱਤ।
ਓਏ ਹਮ ਯਮੀ ਯਮੀ। ਯੂਵੀ ਨੇ ਵੀ ਖਾਣਾ ਲੱਗਦਾ। ਤੂੰ ਵੀ ਖਾਊਗਾ ਸੋਨੇ? ਨਹੀਂ, ਤੂੰ ਛੋਟਾ ਜਿਹਾ ਲੈ ਤੇ ਤਿੱਥ ਨਹੀਂ ਆਏ। ਓਕੇ, ਮੰਮਾ ਖਾਣਗੇ ਫਿਰ ਪਾਪਾ ਖਾਣਗੇ। ਏਕਮ ਤੂੰ ਖਾਊਗਾ?
ਹੂੰ, ਭੁੱਖ ਲੱਗੀ ਆ?
ਹੂੰ, ਲੱਗੀ ਸੀਗੀ,
ਲੱਗੀ ਸੀ, ਮਤਲਬ ਹੁਣ ਨਹੀਂ ਲੱਗੀ।
ਬਸ ਹੁਣ ਲਾਸਟ ਬਾਈਟ ਆ ਕੇ ਭੁੱਖ ਮਿਟ ਗਈ ਮੇਰੀ,
ਪਹਿਲਾਂ ਮਨਚੂਰੀਅਨ ਖਾ ਲਏ, ਹੁਣ ਬਰਗਰ ਦੀ ਢੇੜ ਲਿਆਦੀ ਆ।
ਕਿਉਂਕਿ ਸਬਜ਼ੀ ਬਸ ਉਹੀ ਵਾਲੀ ਸੀਗੀ ਸਵੇਰੇ ਵਾਲੀ,
ਉਹ ਮੈਨੂੰ ਵੀ ਨਹੀਂ ਸਵਾਦ ਲੱਗੀ ਨਾ।
ਸਵਾਦ ਸੀਗੀ ਬਟ ਦੁਬਾਰਾ ਖਾਣ ਨੂੰ ਦਿਲ ਨਹੀਂ ਕਰਦਾ ਹੁੰਦਾ ਫਿਰ।
ਹੂੰ,
ਇੱਕੋ ਹੀ ਖਾਂਦੇ ਨੇ ਗਰਮ ਗਰਮ।
ਆਪਣਾ ਡਿਨਰ ਹੋ ਗਿਆ ਨਾ।
ਹੂੰ
ਜਵਾਕ ਆਪਣੇ ਠੀਕ ਹੈ, ਇੱਕ ਵੀਡੀਓ ਵੇਖੀ ਹੁੰਦਾ, ਇੱਕ ਸੋ ਗਿਆ ਵਾ। ਚਲੋ ਵੀ ਹੁਣ ਆਪਾਂ ਆਪਾਂ ਟਾਈਮ ਨਿਬੇੜੀਏ, ਆਪਾਂ ਸੋਈਏ ਟਾਈਮ ਨਾਲ ਜਲਦੀ ਹੈ ਨਾ।
ਇਹਨੂੰ ਸੁੱਤਾ ਹੀ ਹੈ, ਹਲੇ ਟਾਈਮ ਥੋੜਾ ਹੀ ਹੋਇਆ। ਹੂੰ
ਤਾਂ ਹੀ ਮੈਂ ਕੱਲ ਰਨਿੰਗ ਕਰਨ ਜਾਊਂਗਾ।
ਕਹਿ ਦਿੰਦੇ ਜਾਂਦੇ ਹੈ ਨਹੀਂ।
ਹੂੰ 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 ਹੂੰ
ਆਪ ਰਨਿੰਗ ਹੋਣਾ ਚਾਹੁੰਦੇ, ਮਤਲਬ ਰਨਿੰਗ ਕਰਨ ਚਾਹੁੰਦੇ ਆ, ਪਤਲੇ ਹੋਣਾ ਚਾਹੁੰਦੇ ਤਾਂ ਮੈਨੂੰ ਚਲੋ, ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। Bye bye.
Bye bye, good night, sweet dreams.
ਮੁੰਡੇ ਨੂੰ ਪਾਣੀ ਪਿਆ ਦਿਓ।
ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜਰੂਰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much, bye bye.
ਇਹ ਕਹਾਂ।
ਦਿਹਾੜੀ ਵਿੱਚ ਹੀ ਕੋਲਾ ਬਜੇ।
ਪਾਣੀ ਪੀਣਾ?